ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਲੋਹਕੇ ਪਹੁੰਚ ਚੁੱਕੇ ਜੀ ਆਪਾਂ ਬਾਈ ਰਿੰਕੂ ਹੋਣਾਂ ਕੋਲ ਜੀ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ। ਦੇਖੋ ਅੱਜ ਵੀ ਬਾਈ ਉਹ ਪੰਜ ਛੇ ਨਗ ਲਗਭਗ ਸੇਲ ਹੈ ਜੀ। ਚਲੋ ਪਿਛਲਾ ਮਾਲ ਤਾਂ ਸੇਲ ਹੋ ਚੁੱਕਿਆ ਜੀ, ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਜੀ।
ਹੋਰ ਜੀ?
ਹੋਰ ਕੀ ਹਾਲ ਜੀ, ਠੀਕ ਠਾਕ ਜੀ?
ਵਿਕ ਗਿਆ ਮਾਲ ਜੀ?
ਹਾਂਜੀ ਹਾਂਜੀ, ਉਦੋਂ ਵਿਕ ਗਿਆ ਜੀ 2 ਘੰਟਿਆਂ 'ਚ। ਹਾਂਜੀ।
ਆਂਦਾ ਸਵਾਦ ਪੂਰਾ?
ਹਾਂਜੀ ਹਾਂਜੀ, ਮਹਾਰਾਜ ਦੀ ਕਿਰਪਾ ਜੀ, ਦਾਲ ਫੁਲਕਾ ਚੱਲੀ ਜਾਂਦਾ।
ਵਧੀਆ, ਮਾਲ ਸੋਹਣਾ ਹੁੰਦਾ ਨਾ।
ਤੇ ਜੇ ਵੀ ਛੋਟੀ ਕਮਾਈ ਨਾਲ ਵੇਚੀ ਜਾਵਾਂਗੇ ਤੇ ਮਾਲ ਵਿਕੀ ਜਾਊਗਾ, ਤੁਹਾਨੂੰ ਪਤਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇੱਕ ਮਾਲ ਤੁਹਾਨੂੰ ਪਤਾ ਕੁਆਲਿਟੀ 'ਚ ਹੋਵੇ।
ਚਲੋ ਕਮਾਈ ਤਾਂ ਕਰਨੀ ਹੈ, ਪਰ ਜਾਇਜ਼ ਜਿਹੀ ਕਮਾਈ ਰੱਖੇ ਕਿ ਜੀ, ਥੋੜਾ ਰੈਗੂਲਰ ਚੱਲੀ ਜਾਵੇ ਕੰਮ।
ਹਾਂਜੀ ਸੰਦੀਪ ਆ, ਇੱਕ ਕੁਆਲਿਟੀ 'ਚ ਵੀ ਮਾਲ ਚਾਹੀਦਾ, ਅਗਲੇ ਦੇ ਵੀ ਘਰ ਵਾਲੇ ਦੇ ਕੋਈ ਪੱਲੇ ਪਵੇ ਤੇ ਫੇਰ ਹੀ ਆ, ਫੇਰ ਹੀ ਅਗਲੀ ਵੀਡੀਓ 'ਚ ਆਪਣਾ ਮਾਲ ਵਿਕੂ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ। ਇਹ ਤਾਂ ਹੈਗਾ ਜੀ। ਤੇ ਅੱਜ ਫਿਰ ਕਿੰਨੇ ਆ ਜੀ?
ਇਹ ਸੰਦੀਪ ਜੀ ਪੰਜ ਪਸ਼ੂ ਆ।
ਕਰੀ ਸ਼ੁਰੂ।
ਆ ਸਾਰੀਆਂ 15 ਪਲੱਸ ਵਾਲੀਆਂ ਜੀ, ਚਾਰ 15 ਪਲੱਸ ਵਾਲੀਆਂ, ਇੱਕ ਥੋੜੀ ਘੱਟ ਵਾਲੀ ਆ।
ਅੱਛਾ,
ਉਹ ਕੀ ਹਾਂ,
ਚਲੋ ਆ ਜਾਓ ਫਿਰ ਨੀਲੀ ਬਾਰੇ। ਇਹ ਗੱਭਣ ਸੂਈ ਹੈ ਜੀ?
ਇਹ ਸੂਈ ਹੈ ਜੀ, ਆਹ ਬੱਚਾ ਜੇ ਦਾ ਇਹਨੂੰ ਕੱਟਾ।
ਹਾਂਜੀ। ਕਟਾ।
ਹਾਂਜੀ, ਇਹਨੂੰ 5-6 ਦਿਨ ਹੋਏ ਸੂਈ ਨੂੰ ਤੇ 12 ਕਿਲੋ ਤੋਂ ਸਟਾਰਟ ਹੀ ਹੋਈ ਜੇ।
ਹਾਂਜੀ ਹਾਂਜੀ। ਅੱਛਾ, ਇਸ ਟਾਈਮ 12 ਕਿਲੋ ਸਟਾਰਟ ਹੀ ਆ।
ਹਾਂ, 10 ਤੋਂ ਸਟਾਰਟ ਹੋ ਕੇ 12 ਤੇ ਪਹੁੰਚ ਗਈ ਆ, 15 ਪਲੱਸ ਇਹ ਵੀ ਜੇ।
ਖੋਲੋ ਜੀ, ਲੋ ਵਿਖਾਓ ਜੀ, ਥਣ ਥੁਣ ਕਰਾਂ ਚੰਗੀ ਤਰ੍ਹਾਂ।
ਐ ਪਿਓਰ ਨੀਲੀ ਰਾਵੀ।
ਮਈਆਂ ਪਿਛਲੀ ਬਹੁਤ ਚੰਗੀ ਸੀ ਲੜਨੀ ਸੀ।
ਹਾਂ, ਉਹ ਵੀ ਪਿਛਲੀ ਵੀ ਬਾਰਡਰ ਏਰੀਆ ਦੀ, ਇਹ ਵੀ ਬਾਰਡਰ ਏਰੀਆ ਦੀ ਨੀਲੀ ਰਾਵੀ।
ਹਾਂ, ਵੇਖੋ ਥਾਣ ਥੁਣ ਵੇਖੋ। ਵਾਹ, ਚੁਆ ਚੂ ਵਧੀਆ ਨਿਕਲਿਆ ਜੀ।
ਮੈਂ ਨਾ ਜਿਸ ਤਰ੍ਹਾਂ ਜੀ ਮੋਗੇ ਵਾਂਗੂ ਧਾਰਾਂ ਆਉਂਦੀਆਂ ਜੀ ਪੋਲੀਆਂ, ਤੇ 2-2 1.5-1.5 ਕਿਲੋ ਗਾੜਦੀਆਂ।
ਵਾਹ, ਠੀਕ ਆ। ਅੱਛਾ,
ਹਾਂ, ਏਡੀਆਂ ਖਰੀਆਂ।
ਅੱਛਾ, ਦਿਖਾ ਦੇ। ਹਾਂ, ਥਣ ਬੜਾ ਜ਼ਬਰਦਸਤ ਲੱਗਿਆ।
ਜਿੱਡਾ ਜਿੱਡਾ ਥਣ ਸੰਦੀਪ ਜੀ, ਓਡੀ ਓਡੀ ਚਵਾਈ ਆ।
ਠੀਕ, ਚਲੋ ਤੋਰ ਲੈ ਚਲੋ,
ਤੇ
ਬਸ ਲੈ ਚਲੋ ਕਰੋ।
ਸੰਦੀਪ ਜੀ, ਇਹ ਮੈਂ ਨਾ ਇਹ ਘਰ ਵਾਲਿਆਂ ਨੇ ਡੰਗਰਾਂ ਸਾਰਿਆਂ ਨੂੰ ਆਦਤ ਪਾਈ ਆ ਗਾੜੀ ਵੰਡ ਪਾ ਕੇ ਚੋਣ ਦੀ।
ਹਾਂਜੀ ਹਾਂਜੀ ਹਾਂਜੀ। ਅੱਛਾ,
ਉਹਨਾਂ ਨੇ ਡੰਗਰ ਪਹਾੜੇ ਨਾਲ ਬੱਚਾ ਮਗਰੋਂ ਛੱਡਦੇ ਆ।
ਠੀਕ ਹੈ, ਪਹਿਲਾਂ ਭਾੜਾ ਪਾ ਕੇ ਫਿਰ ਬੱਚੇ ਛੱਡ
ਹਾਂ, ਕਿਤੇ ਲੱਤ ਵੀ ਨਹੀਂ ਚੁੱਕਦੀ। ਪਾਈ ਵੰਡ ਹੋਏ ਮਾੜਾ ਜਿਹਾ ਵੰਡ ਪਾਈ, ਤੇ ਲੱਤ ਵੀ ਨਹੀਂ, ਇਸ ਤਰ੍ਹਾਂ ਹੀ ਬਾਲਟੀ ਥੱਲੇ ਰੱਖ ਕੇ ਕਿਤੇ ਐਂਡ ਤੱਕ ਪੂਛ ਨਹੀਂ ਲਾਉਂਦੀ।
ਭਾਈ। ਠੀਕ ਹੈ।
ਮਗਰੋਂ ਬੱਚੇ ਨੂੰ ਛੱਡ ਦੋ, ਕਿਲੋ ਛੱਡਣਾ, 2 ਕਿਲੋ ਛੱਡ ਦੋ, ਉਹ ਆਪਣੀ ਮਰਜ਼ੀ ਨਾਲ।
ਅੱਛਾ, ਠੀਕ ਹੈ, ਠੀਕ ਹੈ, ਚਲੋ। ਹਾਂਜੀ,
ਮੈਂ ਨਾ ਸੰਦੀਪ ਜੀ ਆਪਣੀ ਮਹਾਰਾਜ ਦੀ ਮਿਹਰ ਨਾਲ ਐਤਕੀਂ ਤੀਜੀ ਵੀਡੀਓ ਆ, ਤੇ ਆਪਾਂ ਭਰਾਵਾਂ ਸਾਰਿਆਂ ਦਾ ਮਾਣ ਤਾਨ ਕਰਨਾ ਜਿਹੜੇ ਦੂਰ ਦੁਰੇਡੇ ਬੈਠੇ ਆ।
ਬਿਲਕੁਲ ਜੀ, ਬਿਲਕੁਲ।
ਹੈ ਮੁੱਲ ਕਰਾਉਣ ਨੂੰ ਭਾਵੇਂ 1.10 ਕਰ ਲਈਏ ਤੇ 95 ਪੂਰੇ ਦੀ ਦੇ ਦਈਏ।
ਹਾਂਜੀ,
12 ਕਿਲੋ ਦੁੱਧ ਐ ਤਿਆਰ ਤੇ 15 ਪਲੱਸ ਚੱਲੂਗੀ ਇਹ ਵੀ ਨਾਲ ਜੀ।
ਚਲੋ ਦੋ ਹੀ ਛੱਡ ਦੋ, ਬਾਹਲਾ ਨਹੀਂ ਘਟਾਉਂਦੇ।
ਠੀਕ ਹੈ ਜੀ, ਆ ਵੇਖਿਓ, ਇਹ ਨਹੀਂ ਵੀ ਇੱਧਰ ਦੇਖੋ ਚਵਾਈ ਸੰਦੀਪ ਜੀ,
ਬਸ ਠੀਕ ਹੈ, ਆ ਵੇਖ ਲਓ ਜੀ, ਬਸ ਐ ਹੀ। ਨਹੀਂ, ਠੀਕ ਹੈ।
ਇਸ ਤਰ੍ਹਾਂ ਬਾਲਟੀ ਰੱਖ ਕੇ ਜੇ ਕਿਸੇ ਭਰਾ ਦੇ ਘਰ ਜਾ ਕੇ ਮੈਂਹ ਖਰਾਬ ਕਰੇ ਮੈਨੂੰ ਤਾਂ ਦੱਸੇ।
ਹਾਂਜੀ ਹਾਂਜੀ। ਨਹੀਂ, ਠੀਕ ਹੈ,
ਐ ਮੋਗੇ ਵਾਂਗੂ ਦੀਆਂ।
ਬਸ ਠੀਕ ਹੈ, ਠੀਕ ਹੈ, ਆ ਜਾਓ। ਇਹ ਜੀ।
ਇਹ ਸੰਦੀਪ ਜੀ, ਇਹ ਸੂਈ ਨੂੰ ਅੱਜ ਚੌਥਾ ਦਿਨ ਜੀ ਤੇ ਸੂਆ ਦੂਜਾ, ਤੇ ਉਹ ਨਾੜੂ ਤੇ ਬੱਚਾ ਠਾਓ ਮੁੰਡੇ।
ਹਾਂਜੀ, ਠੀਕ ਆ। ਕਟਾ ਜੀ।
ਇਹ ਕੱਟਾ ਕੱਟਾ ਵੇਖੀ, ਕੱਟਾ ਲੱਗਦਾ ਮੈਨੂੰ।
ਕੱਟਾ ਕੱਟਾ ਕੱਟਾ। ਕਿੰਨਾ ਦੁੱਧ ਭਾਜੀ ਇਸ ਟਾਈਮ?
ਕੱਟਾ। ਸੰਦੀਪ ਜੀ, ਇਹ ਥੱਲੇ ਦੁੱਧ ਤੇ ਆ 13 ਕਿਲੋ ਤੇ ਅਜੇ ਚੌਥੇ ਦਿਨ ਦੀ ਸੂਈ ਥੱਲੇ।
ਹਾਂਜੀ। ਅੱਛਾ, 4 ਦਿਨ ਸੂਈ।
ਨਹੀਂ ਤੇ ਆਮ ਬੰਦੇ ਭੈਣ ਭਰਾ ਕਹਿੰਦੇ ਵੀ ਤਾਜੀ ਮੈਂ 12 13 ਤੋਂ ਚੱਲਦੀ ਨਹੀਂ ਆ।
ਹਾਂਜੀ ਹਾਂਜੀ।
ਵੀਰ ਜੀ, ਇਹ ਗਰੰਟੀ ਵਾਲੀ ਮੈਂ 11 12 ਤੋਂ ਸਟਾਰਟ ਹੋਈ, ਹੁਣ 13 ਕਿਲੋ ਦੁੱਧ ਆ। 12 ਤੋਂ ਹੀ ਪੱਕਾ ਮੰਨ ਲਓ ਇਸ ਟਾਈਮ ਹੈਗਾ ਜੀ।
ਇਹ ਵੀ ਖੋਲੋ, ਵੇਖੋ ਪਿੱਠ ਬੜਾ ਵੇਖੋ ਮੇਰੇ ਮੈਂ ਇਹ ਵੀ ਵੇਖੋ।
ਪੰਜਵੇਂ ਦਿਨ ਦੀ ਸੂਈ ਜੀ।
ਤੋਰ ਬਸ।
ਤੇ ਇਹਨੂੰ ਆਂਦੇ ਜੇ 15 16 ਕਿਲੋ ਵਾਲੀ ਝੋਟੀ।
ਹਾਂ ਹਾਂ, ਵੇਖੋ। ਨਹੀਂ ਠੀਕ ਹੈ ਜੀ, ਮੈਂ ਵੀ ਬਹੁਤ ਚੰਗੀ ਹੈ ਜੀ।
ਹਾਂਜੀ ਹਾਂਜੀ।
ਇਹ ਐ ਕਿੱਧਰੋਂ ਲਿਆ ਮਾਲ ਸਾਰਾ?
ਇਹ ਨਹੀਂ, ਆਹ ਲਿਆਂਦੀ ਜੇ ਸਾਦਕ ਤੋਂ।
ਅੱਜ ਇਹ ਸਾਰੇ ਕੋਲ ਲਿਆਂਦੀ ਆ।
ਹਾਂ, ਇਹ ਉਧਰੋਂ ਲਿਆਂਦੀ ਆ।
ਮੈਂ ਦੋ ਤਿੰਨ ਪਸ਼ੂ ਲੈ ਹੀ ਜਾਂਦੇ ਉਧਰੋਂ।
2 1 2। ਇਹ ਤਾਂ ਸੰਦੀਪ ਜੀ 15 16 ਕਿਲੋ ਚੱਲਣ ਵਾਲੀ ਆ।
ਬਸ ਠੀਕ, ਬਸ ਠੀਕ, ਲੈ ਲੈ ਜੀ।
ਫਿਰ ਸੰਦੀਪ ਜੀ, ਇਹਦੀ 2 2.5 ਕਿਲੋ ਗਾੜ ਆ।
ਹਾਂਜੀ, 2-2.5 ਕਿਲੋ ਗਾੜੀ ਆ।
2 2.5 ਕਿਲੋ ਗਾੜ ਹੀ ਆ ਇਹਦੀ।
ਠੀਕ ਹੈ, ਬਸ ਠੀਕ।
ਹਾਂਜੀ
ਬੰਦ ਬੰਦ। ਹਾਂਜੀ,
ਸੰਦੀਪ ਜੀ, ਇਹੋ ਜਿਹੀਆਂ ਝੋਟੀਆਂ ਦੇ ਲੋਕੀ 30 35 ਮੰਗੀ ਜਾਂਦੇ ਆ, ਪਰ ਆਪਾਂ ਮੰਗਣਾ ਨਹੀਂ ਆ।
ਬਿਲਕੁਲ।
ਆਪਾਂ ਭਰਾਵਾਂ ਦਾ ਮਾਨ ਤਾਨ ਕਰਨਾ।
ਹਾਂਜੀ
ਇੱਕ 15 ਦੀ ਦੇ ਦਈਏ।
ਹਾਂਜੀ,
ਜ਼ਿਆਦਾ ਹੋ ਜਾਣਾ ਜੀ।
ਜਾਣ ਦੋ ਇੱਕ ਰਾਤ ਦੇ ਬਸ, ਕੋਈ ਗੱਲ ਨਹੀਂ।
ਠੀਕ ਹੈ ਜੀ। ਬਾਕੀ ਵੀਰ ਜੀ, 12 ਕਿਲੋ ਪੱਕਾ ਜਿਹੜਾ ਭੈਣ ਭਰਾ ਖੜੇ ਤੇ ਆਪਾਂ ਨੂੰ ਫੇਰ ਵੀ ਫੋਨ ਲਾ ਕੇ ਆਖੇ ਵੀ ਭਰਾ ਜੀ ਤੁਸੀਂ 12 ਆਖਿਆ, 11 ਨਿਕਲਿਆ, ਮੈਨੂੰ ਤਾਂ ਲਾਮਾ ਦਿਓ।
ਮਤਲਬ ਪੱਕਾ ਦੁੱਧ ਹੈਗਾ ਇਹਦਾ।
ਪੱਕਾ ਦੁੱਧ ਵੀ 15 16 ਕਿਲੋ ਦਊਗੀ ਇਹ, ਅਜੇ ਨਾੜੂ ਦੇ ਬੱਚਾ ਏ।
ਚਲੋ ਠੀਕ, ਬਿਲਕੁਲ ਜੀ। ਤੇ ਆਹ ਜੀ,
ਇਹ ਸੰਦੀਪ ਜੀ, ਇਹ ਵੀ ਤਾਜੀ ਸੂਈ ਝੋਟੀ ਤੇ ਇਹ ਵੀ ਸਾਦਕ ਸਾਈਡ ਤੋਂ ਲਿਆਂਦੀ ਆ।
ਅੱਛਾ ਤਾਜੀ ਸੂਈ ਆ। ਅੱਛਾ, ਸਾਰੇ ਤੋਂ ਹੀ ਆਈ ਹੈ ਜੀ, ਜੋੜਾ ਹੀ ਆਇਆ।
ਇਹ ਜੋੜਾ ਉਧਰੋਂ ਆਇਆ ਤੇ ਆ ਜੋੜਾ ਇਧਰੋਂ ਲਿਆ ਤੇ ਜੋੜਾ ਇਧਰੋਂ ਲਿਆ।
ਬਟ ਇਹ ਵੀ ਖੋਲੋ ਜੀ।
ਹਾਂਜੀ।
ਲਓ ਜੀ, ਇਹ ਵੀ ਦੇਖੋ ਜੀ, ਚੁਆ ਚੂ ਬਿਲਕੁਲ ਵਧੀਆ।
ਮੈਂ ਨਾ ਸੰਦੀਪ ਜੀ, ਇਹਦੀ ਵੀ 2 ਕਿਲੋ 1.5 ਕਿਲੋ ਗਾੜ ਹੈਗੀ ਪੱਕੀ।
ਲਓ ਜੀ, ਵਿਖਾ ਦੇ ਬਣਾ ਬਸ ਠੀਕ ਹੈ।
ਸਾਰੀਆਂ ਮੱਝਾਂ ਹੀ 12 12 ਕਿਲੋ ਇਸ ਟਾਈਮ ਤਿਆਰ ਆ
12 ਕਿਲੋ ਲਗਭਗ ਸਾਰੇ ਥੱਲੇ ਹੈਗਾ। ਹਾਂ, 15 ਪਲੱਸ ਵਾਲੇ ਚੱਲੋ।
ਹੈਗਾ ਤੇ 15 ਪਲੱਸ ਚੱਲਣਗੀਆਂ। ਆਹ ਝੋਟੀ ਦੇ ਸੰਦੀਪ ਜੀ ਨੀਂਦਾਂ ਆਉਣਗੀਆਂ, ਚਵਾਈ ਇਸ ਤਰ੍ਹਾਂ ਦੀ ਆ, ਬਾਹਲੀ ਖਰੀ
ਹਾਂਜੀ ਹਾਂ ਹਾਂ, ਵੇਖੋ ਇਹ ਛੋਟਾ ਸਾਈਕਲ ਵਾਲੇ
ਹੈਗੀ ਵੀ ਫੋਟੋ ਲਵਾਉਣ ਵਾਲੀ ਨਾਲ।
ਵਾਕਈ ਫੋਟੋ ਵਾਲੀ ਹੈ ਜੀ। ਲੈ ਚਲੋ,
ਇਹਦੇ ਥੱਲੇ ਵੀ ਸੰਦੀਪ ਜੀ 12 ਕਿਲੋ ਦੁੱਧ ਐਨ ਤਿਆਰ ਆ।
ਪੱਕਾ ਹੀ। ਬਸ ਠੀਕ ਆ।
ਤੇ ਇਹਨੂੰ 6ਵਾਂ 7ਵਾਂ ਦਿਨ ਸੂਈ ਨੂੰ ਹੋਇਆ ਜੀ।
ਹਾਂਜੀ ਹਾਂਜੀ।
ਆ ਕੱਟੀ ਜੇ, ਕੱਟੀ ਜੇ ਇਹਦੇ ਪਿੱਛੇ।
ਅੱਛਾ ਕੱਟੀ ਆ, ਬਸ ਠੀਕ, ਵਿਖਾ ਦਿੰਦੇ ਜੀ। ਹਾਂਜੀ,
ਸੰਦੀਪ ਜੀ, ਇਹਦਾ ਮੁੱਲ ਤੇ ਭਾਵੇਂ ਇੱਕ 30 ਕਰ ਲਈਏ ਤੇ ਭਾਵੇਂ 25 ਕਰ ਲਈਏ ਤੇ ਇੱਕ 10 ਦੀ ਦੇ ਦਈਏ।
ਹੋਰ ਜਾਨ ਜੈ
ਮੈਂ ਨਾ ਵੇਲੋ ਅੱਗੇ ਜਾਇਜ਼ ਕੀਤਾ
ਆਪੇ ਹੀ ਛੱਡ ਦੋ, ਕੋਈ ਨਹੀਂ, ਪੂਰੇ ਪੰਜ ਹੀ ਜਾਣ ਦਾ।
ਤੇ ਦੋ ਮਾਨ ਕਰ ਦਈਏ। ਬਾਕੀ ਛੋੜ ਹੀ ਹੋਣੀ ਸੰਦੀਪ ਜੀ, ਮੁੜ ਕੇ ਨਾ ਭੈਣ ਭਰਾ ਆ ਕੇ ਪੰਜ ਛੋੜ 100 ਰੁਪਿਆ ਕਰ ਦਾਂਗੇ।
ਛੋੜ ਕਿੰਨੇ ਕਰ ਦੋਗੇ? ਚਲੋ ਕੋਈ ਨਹੀਂ।
ਠੀਕ ਹੈ ਜੀ।
ਚਲੋ ਹੁਣ ਕਿੰਨੇ ਹੋ ਗਏ? ਇੱਕ ਪੰਜ ਦੀ, ਦੋ ਹੀ ਹੋਰ ਜਾਂਦੇ, ਇੱਕ ਤਿੰਨ ਦੀ ਕਰ ਲਓ, ਕੋਈ ਨਹੀਂ।
ਇੱਕ ਪੰਜ ਨਹੀਂ ਸੰਦੀਪ, ਧੱਕਾ ਹੋ ਜਾਣਾ ਜੇ।
ਛੋੜ ਵੀ ਜਾਣ ਦੋ। ਆ ਜਾਓ। ਇਹ ਗੱਭਣਾ, ਇਹ ਵੀ ਸੂਈ ਆ, ਨੀਲੇ ਜਾ ਕੇ ਨਾ।
ਇਹ ਸੂਈ ਜੇ ਵੀ। ਹਾਂਜੀ ਹਾਂਜੀ, ਨੀਲੀ ਆ ਗਈ।
ਇਹਨੂੰ ਕਿੰਨਾ ਟਾਈਮ ਹੋਇਆ ਜੀ?
ਇਹਨੂੰ ਸੰਦੀਪ ਜੀ ਅੱਜ 6ਵਾਂ 7ਵਾਂ ਦਿਨ ਇਹਨੂੰ ਵੀ।
ਹਜੇ 6-7 ਦਿਨ ਹੋ ਗਏ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੀ?
ਇਹਦੇ ਥੱਲੇ ਵੀ ਸੰਦੀਪ ਜੀ 11 ਕਿਲੋ ਪੱਕਾ ਦੁੱਧ ਹੋਊਗਾ।
11 ਕਿਲੋ ਪੱਕਾ ਤਾਂ। ਵੇਖੋ ਮੈਂ ਲੇਵਾ ਕਿੱਡਾ ਸਾਫ। ਨਹੀਂ ਬਹੁਤ ਚੰਗੀ ਝੋਟੀ
ਸੰਦੀਪ ਜੀ, 15 ਪਲੱਸ ਚੱਲਣ ਵਾਲੀਆਂ ਚਾਰੇ ਮੱਝਾਂ 11 12 ਤੋਂ ਸਟਾਰਟ ਹੋਈਆਂ ਸਾਰੀਆਂ।
ਬਹੁਤ। ਨਹੀਂ ਠੀਕ, ਮੈਂ ਵੀ ਬੜੀ ਚੰਗੀ ਹੈ ਜੀ।
ਉਹ ਵੀ ਨਿੱਕਾ ਬੱਚਾ ਜੀ ਇਹਦਾ।
ਹਾਂ ਜੀ, ਉਹਦਾ ਲਿਆ ਲਓ ਵੇ। ਆ ਬੱਚਾ ਜੀ, ਆ ਬੱਚਾ ਵੇਖੋ ਕਰਾ, ਇਹੋ ਜਿਹੀ ਮਈਆਂ ਦੁੱਧ ਕੱਢਦੀਆਂ।
ਹਾਂਜੀ ਹਾਂਜੀ, ਵੇਖੋ ਮੈਂਹ ਦੀ ਕੁਆਲਿਟੀ ਪਿਓਰ ਨੀਲੀ ਇਹ ਵੀ ਮੈਂਹ ਜੇ, ਇਹ ਬਾਰਡਰ ਦੀ ਨੀਲੀ ਆ,
ਆ ਵੇਖੋ, ਉੱਥੇ ਲੈ ਚਲੋ ਕਰਾ।
ਇਹ ਬਾਰਡਰ ਦੀ ਨੀਲੀ ਪਿਓਰ ਵੇਖੋ।
ਆ ਵੇਖ ਲੇਵਾ ਵੇਖ, ਓਕੇ ਆ। ਹਾਂਜੀ, ਫਿਰ
ਸੰਦੀਪ ਜੀ, ਇਹੋ ਜੀ ਮੈਂਹ ਦਾ ਭਾਵੇਂ 1.20 ਕਰ ਲਈਏ ਮੁੱਲ ਤੇ 1.5 ਦੀ ਦੇ ਦਈਏ।
ਪੂਰੇ ਲੱਖ ਦੀ, ਹਜ਼ਾਰ ਹੀ ਹੋਰ ਛੱਡ ਦੋ, ਪੂਰੇ 99 ਦੀ।
ਮੈਂ ਨਾ ਸੰਦੀਪ ਜੀ, ਤੁਸੀਂ 5 ਤੋਂ ਘੱਟ ਲਾਉਂਦੇ ਨਹੀਂ ਜੇ, ਕਮਾਈ ਥੋੜੀ ਹੁੰਦੀ ਜੇ।
ਬਸ ਜਾਣ ਦੋ, ਕੋਈ ਨਹੀਂ, ਠੀਕ ਹੈ, ਜੈ ਜਾਣ ਦੋ ਬਸ ਠੀਕ।
ਬਹੁਤ ਖਰੀ ਮੈਂਹ, ਜਿਹੜਾ ਭਰਾ ਲਊਗਾ ਨਾ, ਇਹ ਵੀ 15 ਸਰੀ ਵੀਰ ਜੀ ਮੈਂਹ ਆ, ਪੂਰੀ ਬਾਰਡਰ ਏਰੀਏ ਦੀ ਪਿਓਰ ਨੀਲੀ ਜੀ ਆ।
ਨਹੀਂ ਨਹੀਂ, ਮੈਂ ਚੰਗੀ ਆ, ਨਹੀਂ ਮੈਂ ਚੰਗੀ ਆ, ਬਹੁਤ ਚੰਗੀ।
ਠੀਕ ਆ ਸੰਦੀਪ ਜੀ, ਜੋ ਤੁਸੀਂ ਕਹਿਤਾ ਸੱਚ ਆ।
ਆਉਣ ਦੋ, ਕੋਈ ਨਹੀਂ। ਇਹ ਜੀ
ਸੰਦੀਪ ਜੀ, ਇਹਦਾ ਬੱਚਾ ਨਹੀਂ ਹੈਗਾ, 2-2.5 ਮਹੀਨੇ ਦੀ ਸੂਈ ਆ ਵੀ 8 ਕਿਲੋ ਦੁੱਧ ਹੈ, ਦੋਵੇਂ ਟਾਈਮ ਪਹਾੜੇ ਦੇ ਮਿਲਦੀ ਆ।
ਅੱਛਾ ਅੱਛਾ, 8 ਕਿਲੋ ਦੁੱਧ, ਠੀਕ ਆ।
ਹਾਂਜੀ ਹਾਂਜੀ, ਤੇ
ਠੀਕ ਹੈ, ਟੋਕਾ ਕੋਈ ਨਹੀਂ।
ਟੀਕਾ ਪਰਸੋਂ ਭਰਾਇਆ ਜੀ, 2 ਦਿਨ ਹੋਏ, ਬੋਲੀ ਆ ਵਧੀਆ ਟੀਕਾ ਭਰਿਆ ਤੇ ਆਪਾਂ ਖਾਲੀ ਕਰਕੇ ਦੇਣੀ।
ਅੱਛਾ ਠੀਕ ਹੈ, ਆਪਾਂ ਖਾਲੀ ਕਹਿ ਕੇ ਦੇਣੀ ਹੈ ਨਾ ਆਪਾਂ। ਤੋਰ ਲੰਮੀ ਵੀ
ਆਪਾਂ ਸੰਦੀਪ ਜੀ ਮੁੱਲ ਪਾਉਣੇ ਛੋਟੇ ਛੋਟੇ, ਮੱਝਾਂ ਦੇਣੀਆਂ ਵੱਡੀਆਂ।
ਬਿਲਕੁਲ ਸਹੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਆਪਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵੀ ਮਾਨਤਾਨ ਕਰਨਾ।
ਨਾ ਨਾ ਨਾ, ਤਾਂ ਹੀ ਬਾਈ ਜੀ ਮਈਆਂ ਚੰਗੀਆਂ, ਮਾਲ ਵੀ ਜਾਣਾ ਤੇ ਰੇਟ ਬਿਲਕੁਲ ਲੈ।
ਮਾਲ ਵੀ ਤੁਸੀਂ ਦੱਸ ਦਿਓ ਇੱਕ ਤੋਂ ਇੱਕ ਵੱਧ ਆ।
ਹਾਂਜੀ, ਫਿਰ
ਸੰਦੀਪ ਜੀ, ਇਹਦਾ ਵੀ ਛੋਟਾ ਹੀ ਮੁੱਲ ਕਰਨਾ, ਲਾਸਟ ਪੀਸ, ਇਸ ਤਰ੍ਹਾਂ ਹੀ ਥਾਪੀ ਮਾਰ ਕੇ ਥੱਲੇ ਬਹਿ ਜਾਓ, ਐਡੀ ਮੋਟੀ ਧਾਰ ਆਉਂਦੀ।
ਲਾਸਟ ਪੀਸ ਹੀ ਹੈ ਫਿਰ,
ਸੰਦੀਪ ਜੀ, ਇਹਦਾ ਮੁੱਲ ਕਰਾਉਣ ਨੂੰ ਤੇ 65 ਕਰਾ ਲਈਏ ਤੇ 60 ਚੋਂ 2 ਮਾਨ ਕਰ ਦਈਏ।
ਇੱਕੋ ਹੀ ਗੱਲ ਕਰ ਦੋ,
ਤੁਸੀਂ ਆਪੇ ਕਰਨੀ ਆ ਜੋ ਤੁਹਾਨੂੰ ਚੰਗਾ ਲੱਗਦਾ। ਮੈਂ ਤੇ ਵੇਖ ਲਓ ਬਿਲਕੁਲ ਦੋ ਥੋੜੀ ਕਮਾਈ ਰੱਖ ਕੇ ਦੋ ਤਿੰਨ ਨਹੀਂ, 50 ਦੀ ਤੇ ਮਰ ਜਾਗੇ।
ਲਾਸਟ ਹੀ ਦੇ 50 ਦੇ ਦੀ। ਨਹੀਂ ਮਾਰਦੇ, ਜਾਣ ਦੋ।
ਨਹੀਂ, ਗੱਲ ਸੁਣੋ, 55 ਦੀ ਦੇ ਦਾਂਗੇ ਵੀਰ ਜੀ, 55 ਦੀ ਦਵਾਂਗੇ, ਨਹੀਂ ਤਾਂ ਕਾਣਾ ਕਰੋ।
ਹਾਂਜੀ, ਉਹ ਜਾਣ ਦੇ ਯਾਰ, ਜਾਣ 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 ਦੇ, ਕੋਈ ਨਹੀਂ, ਚੱਲ ਉਹ ਜਾਣ ਦੋ।
ਨਹੀਂ, 55 ਦੀ ਜੇ, ਇਹ ਘਟਣ ਦੇ ਜੇ, ਸੱਚੀ ਗੱਲ ਪੁੱਛੋ, ਘਰ ਦੇ ਕੋਲੋਂ ਪੈਂਦੇ 55 ਦੀ।
ਇਹ ਵਾਹ ਕਰਦੇ ਫਿਰ।
ਹਾਂ, 8 ਕਿਲੋ ਦੁੱਧ ਜੇ,
ਚਲੋ ਚੱਲ 53 ਦੇ ਦੇ, ਕੋਈ ਨਹੀਂ, ਆ ਜਾਓ ਆ ਜਾਓ।
ਛੋੜ ਹੀ ਹੋਣੀ ਜੇ ਸੰਦੀਪ ਜੀ ਫਿਰ।
ਬਸ ਛੋੜ ਹੀ ਕਰ ਦੇਣਗੇ, 100 ਕਰ ਦੇ, 200 ਕਰ ਦੇ, ਉਹ ਇਹਨੇ ਡਿਪੈਂਡ ਕਰਦਾ ਕਿ ਨਹੀਂ।
ਹਾਂਜੀ
ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰਕੇ ਚੋਈ ਕਰਕੇ ਲੈ ਕੇ ਜਾਓ, ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਚਲੋ
ਬਾਕੀ ਸੰਦੀਪ ਜੀ, ਮਾਲ ਜਿਹੜੇ ਚਾਰੇ ਮੱਝਾਂ ਪਾਈਆਂ ਨਾ, ਇੱਕ ਤੋਂ ਇੱਕ ਵੱਧ 15 ਪਲੱਸ ਵਾਲੀਆਂ।
ਫਿਰ ਨਹੀਂ ਬਈ ਠੀਕ ਹੈ, ਮੈਂ ਸੋਹਣੀ ਤੁਹਾਡੀਆਂ।
ਨਹੀਂ ਤੇ ਤੀਜੇ ਚੌਥੇ ਦਿਨ ਦੀ ਮੈਂਹ ਸੂਈ ਚੜ੍ਹਦੀ ਨਹੀਂ ਹੈ, ਜਿਹੜੀ 10 ਕਿਲੋ ਸਟਾਰਟ ਹੋਊਗੀ ਨਾ, ਉਹਨੇ ਜਾਣਾ 15 ਦੇ।
ਹਾਂਜੀ, ਨਹੀਂ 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 ਹਾਂਜੀ, ਉਹ ਨਹੀਂ ਜਾਣਾ। ਚਲੋ ਬੋਲੋ ਨੰਬਰ ਜੀ।
ਇਹ 98728 53109,
ਪਿੰਡ ਲੋਹਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਪਿੰਡ ਲੋਕ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ।